ਮੇਰਾ ਨਾਮ ਐਂਜਲ ਹੈ, ਮੈਂ ਲੁਧਿਆਣਾ ਮਹੱਲਾ ਦੀ ਰਹਿਣ ਵਾਲੀ ਹਾਂ। ਜੋ 23 ਦਸੰਬਰ ਕ੍ਰਿਸਮਸ ਵਾਸਤੇ ਜੋ ਫੰਕਸ਼ਨ ਹੋਇਆ ਸੀ, ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਤੇ ਬੱਬਾ ਗਿੱਲ ਜੀ ਵੱਲੋਂ ਸਾਨੂੰ ਗਿਫਟ ਦਿੱਤੇ ਜਾਣ ਡੇ ਨੇ। ਇਹਨਾਂ ਗਿਫਟਾਂ ਲਈ ਅਸੀਂ ਬਹੁਤ ਧੰਨਵਾਦੀ ਹਾਂ।
ਇਹ ਜਿਹੜਾ ਫੰਕਸ਼ਨ ਹੋਇਆ ਸੀ 23 ਦਸੰਬਰ ਨੂੰ ਕ੍ਰਿਸਮਸ ਦਾ, ਔਰ ਮੈਸੀ ਐਂਡ ਫਾਊਂਡੇਸ਼ਨ ਵੱਲੋਂ ਔਰ ਬੱਬਾ ਜੀ ਵੱਲੋਂ ਇਹ ਸਾਨੂੰ ਗਿਫਟ ਦਿੱਤੇ ਗਏ ਨੇ। ਔਰ ਮੈਂ ਔਰ ਸਾਰੀ ਟੀਮ ਸਾਡੀ, ਜਿਨ੍ਹਾਂ ਨੇ ਵੀ ਪਾਰਟੀਸਪੇਟ ਕੀਤਾ ਸੀਗਾ, ਅਸੀਂ ਤਹਿ ਦਿਲ ਤੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਸਾਨੂੰ ਜੋ ਗਿਫਟ ਆ, ਸੁਰਿੰਦਰ ਮੈਸੀ ਐਂਡ ਸਨ ਫਾਊਂਡੇਸ਼ਨ ਵੱਲੋਂ ਦਿੱਤੇ ਗਏ ਨੇ ਔਰ ਉਹਨਾਂ ਦੇ ਨਾਲ ਬੱਬਾ ਜੀ ਗਿੱਲ, ਜੋ ਹਰ ਸਾਲ ਗਰੀਬਾਂ ਦੀ ਵੀ ਬਹੁਤ ਜ਼ਿਆਦਾ ਹੈਲਪ ਕਰਦੇ ਨੇ, ਉਹਨਾਂ ਨੂੰ ਰਾਸ਼ਨ ਵੀ, ਹੋਰ ਚੀਜ਼ਾਂ ਨਾਲ ਵੀ ਉਹਨਾਂ ਦੀ ਬਹੁਤ ਜ਼ਿਆਦਾ ਹੈਲਪ ਕਰਦੇ ਨੇ। ਔਰ ਇਹ ਸਾਨੂੰ ਗਿਫਟ ਵੀ ਉਹਨਾਂ ਦੁਆਰਾ ਦਿੱਤੇ ਗਏ ਨੇ। ਜਿੰਨੇ ਵੀ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ, ਉਹਨਾਂ ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਗਿਫਟ ਦੇ ਨਾਲ ਔਰ ਸਾਡੇ ਸਾਰੇ ਬੱਚੇ ਉਹਨਾਂ ਦਾ ਤਹਿ ਦਿਲ ਤੋਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਨੇ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ ਧਾਰੀਵਾਲ ਤੋਂ, ਪੰਜਾਬ ਯੂਥ ਪ੍ਰੈਜ਼ੀਡੈਂਟ CNF, ਔਰ ਮੇਰੇ ਨਾਲ ਮੇਰੀ ਸਮੁੱਚੀ ਟੀਮ, ਸਾਡੇ ਵਿਲੀਅਮ ਹੀਰੋ ਜੀ ਕੌਂਸਲਰ ਸਾਬਕਾ, ਸਾਡੇ ਨਾਲ ਪਵਨ ਕੁਮਾਰ ਵੱਡਾ ਜੀ ਟਾਈਗਰ ਫੋਰਸ ਪ੍ਰਧਾਨ ਧਾਰੀਵਾਲ, ਔਰ ਸਫਾਈ ਸੇਵਕ ਯੂਨੀਅਨ ਦੇ ਪ੍ਰੈਜ਼ੀਡੈਂਟ ਸਿਕੰਦਰ ਜੀ ਔਰ ਨਿਸ਼ੂ ਮਹਾਜਨ ਜੀ, ਪ੍ਰਧਾਨ ਰਾਣੀ ਜੀ, ਸਾਡੀ ਮੈਡਮ ਮਰੀਅਮ ਜੀ, ਜਿਨ੍ਹਾਂ ਨੇ ਬੱਚਿਆਂ ਨੂੰ ਬਹੁਤ ਅੱਛੇ ਢੰਗ ਨਾਲ 23 ਦਸੰਬਰ ਨੂੰ ਸਭ ਕੁਝ ਸਿਖਾ ਕੇ ਸਟੇਜ ਦੇ ਉੱਤੇ ਚਾੜ੍ਹਿਆ ਔਰ ਬਹੁਤ ਹੀ ਵਧੀਆ ਪ੍ਰੋਗਰਾਮ ਕੀਤਾ। ਅੱਜ ਉਸੇ ਵਿਸ਼ੇ ਦੇ ਵਿੱਚ ਮੈਸੀ ਐਂਡ ਸੰਨਜ਼ ਫਾਊਂਡੇਸ਼ਨ ਵੱਲੋਂ ਅਸੀਂ ਬੱਚਿਆਂ ਨੂੰ ਸਨਮਾਨਿਤ ਕੀਤਾ ਔਰ ਜਿੰਨੇ ਵੀ ਲੋਕ ਕੁਝ ਰਹਿ ਜਾਂਦੇ ਨੇ ਰਾਸ਼ਨ ਕੰਬਲ ਤੋਂ, ਥੋੜ੍ਹੇ ਥੋੜ੍ਹੇ ਕਰਕੇ ਲੋਕ ਆ ਰਹੇ ਨੇ, ਉਹਨਾਂ ਨੂੰ ਅਸੀਂ ਨਾਲ ਹੀ ਉਹਨਾਂ ਦਾ ਸਮਾਨ ਦਿੱਤਾ ਜਾ ਰਿਹਾ, ਜੋ ਕਿ ਅਸੀਂ 23 ਦਸੰਬਰ ਨੂੰ ਵੰਡਣਾ ਸੀ। ਔਰ ਹੁਣ ਵੀ ਕੁਝ ਸਾਡੇ ਕੋਲ ਆ ਬੈਠੇ ਹੋਏ ਨੇ, ਇਸ ਲਈ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਕਰਕੇ ਜੋ ਵੀ ਆ ਸਮਾਨ ਦਿੱਤਾ ਜਾ ਰਿਹਾ, ਜਿਵੇਂ ਕਿ ਕੰਬਲ, ਗਰਮ ਸੂਟ, ਰਾਸ਼ਨ। ਇਹ ਅਸੀਂ ਘੱਟੋ ਘੱਟ ਨਹੀਂ 140 ਲੋਕਾਂ ਨੂੰ ਦੇ ਚੁੱਕੇ ਨੇ।
ਸੋ ਸਭ ਤੋਂ ਪਹਿਲਾਂ ਮੈਂ ਬਹੁਤ ਧੰਨਵਾਦੀ ਹਾਂ ਮੇਸੀ ਐਂਡ ਸੰਨਜ਼ ਫਾਊਂਡੇਸ਼ਨ ਦਾ ਔਰ ਪ੍ਰਧਾਨ ਬੱਬਾ ਗਿੱਲ ਜੀ ਦਾ। ਜਿਵੇਂ ਕਿ 23 ਦਸੰਬਰ ਨੂੰ ਲੁਧਿਆਣਾ ਮੁਹੱਲਾ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ ਕ੍ਰਿਸਮਸ ਡੇ ਮਨਾਇਆ ਗਿਆ, ਜਿਹਦੇ ਵਿੱਚ ਸ਼ਹਿਰ ਦੀਆਂ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਨੇ ਆਨੰਦ ਮਾਣਿਆ। ਹਰ ਵਰਗ ਦੇ ਇੱਥੇ ਸਾਡੇ ਵਿੱਚ ਲੀਡਰ ਸਾਹਿਬਾਨ ਆਏ ਔਰ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਉਹਨਾਂ ਨੇ ਆਪਣਾ ਕੀਮਤੀ ਸਮੇਂ ਕੱਢਿਆ ਔਰ ਅੱਜ ਛੋਟੇ ਛੋਟੇ ਬੱਚਿਆਂ ਨੂੰ ਜੋ ਬੱਬਾ ਗਿੱਲ ਜੀ ਨੇ ਬੁਲਾ ਕੇ ਗਿਫਟ ਕੀਤੇ ਨੇ। ਇਹ ਬੱਚਿਆਂ ਨੇ 23 ਦਸੰਬਰ ਨੂੰ ਪ੍ਰੋਗਰਾਮ ਦੇ ਵਿੱਚ ਇੱਕ ਪਾਰਟੀਸਪੇਟ ਕੀਤਾ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਲਈ ਬੱਚਿਆਂ ਨੂੰ ਗਿਫਟ ਕੀਤੇ ਗਏ ਆ। ਔਰ ਨਾਲ ਹੀ ਨਾਲ ਅੱਜ ਮੇਸੀ ਫਾਊਂਡੇਸ਼ਨ ਐਂਡ ਸੰਸ ਵੱਲੋਂ ਅਤੇ ਸਾਡੇ ਪ੍ਰਧਾਨ ਬੱਬਾ ਗਿੱਲ ਜੀ ਵੱਲੋਂ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੀ ਵੰਡਿਆ ਗਿਆ ਔਰ 23 ਦਸੰਬਰ ਨੂੰ ਵੀ ਇਹਨਾਂ ਨੇ ਕੁਝ ਜ਼ਰੂਰਤਮੰਦ ਪਰਿਵਾਰਾਂ ਨੂੰ ਰਾਸ਼ਨ ਵੰਡਿਆ ਸੀ। ਔਰ ਇਹ ਜਿਹੜਾ ਉਪਰਾਲਾ ਇਹਨਾਂ ਨੇ ਕੀਤਾ ਦਾ ਵਾ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵਧੀਆ ਰੰਗ ਲਿਆਏਗਾ, ਜਿਵੇਂ ਕਿ ਤੁਹਾਡੇ ਸਾਰੇ ਸਹਿਯੋਗ ਦੇ ਨਾਲ। ਔਰ ਮੈਂ ਆਪਣੇ ਮੀਡੀਆ ਵਾਲੇ ਸਾਰੇ ਵੀਰਾਂ ਦਾ ਵੀ ਧੰਨਵਾਦ ਕਰਦਾ ਕਿ ਸਾਡੀ ਹਰ ਇੱਕ ਖਬਰ ਨੂੰ ਉਹ ਪਹਿਲ ਦੇ ਆਧਾਰ ਤੇ ਲਗਾਉਂਦੇ ਆ। ਸੋ ਸਾਰਿਆਂ ਦਾ ਧੰਨਵਾਦ ਜੀ।